ਡਰਾਈਵਰ ਭਾਈਚਾਰਾ ਵੀ ਲਵਾ ਸਕਦਾ ਤਿੰਨ ਸੌ ਸੱਠ ਕੈਮਰਾ, ਹਨਾ?
ਬਿਲਕੁਲ ਜੀ, ਸਾਲ ਦੀ ਗਾਰੰਟੀ।
ਅੱਗੇ ਭਾਜੀ ਸਾਡੇ ਬਜਟ ਤੋਂ ਬਾਹਰ ਸੀ ਇਹ ਚੀਜ਼। ਸਤਿ ਸ੍ਰੀ ਅਕਾਲ ਆ ਤਾਂ ਭਾਈ ਤਿੰਨ ਸੌ ਸੱਠ ਕੈਮਰਾ ਪੈਂਤੀ ਹਜ਼ਾਰ ਦਾ, ਪੈਂਤੀ ਹਜ਼ਾਰ ਦਾ ਭਾਈ, ਪੈਂ ਛੇ ਹਜ਼ਾਰ ਦਾ ਭਾਈ ਯਾਰ ਤਿੰਨ ਸੌ ਸੱਠ ਕੈਮਰਾ ਵਾ ਇਹ ਚਾਰੇ ਬੰਨੇ ਜਿਹੜਾ ਅੱਜ ਪ੍ਰੀਮੀਅਮ ਇਹ ਵਾ, ਪ੍ਰੀਮੀਅਮ ਜਿਹੜਾ ਹੁੰਦਾ ਵਾ।
ਨਹੀਂ ਨਹੀਂ, ਛੇ ਹਜ਼ਾਰ ਰੁਪਏ ਦਾ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਦੇਖੋ ਜੀ, ਹੁਣ ਸਸਤਾ ਹੋ ਗਿਆ ਤਾਂ ਸਸਤੇ ਦੇਵਾਂਗੇ ਜ਼ਰੂਰ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਛੇ ਹਜ਼ਾਰ ਦਾ ਹੁਣ ਹੋ ਗਿਆ। ਹੁਣ ਤਾਂ ਭਰਾਵਾ ਡਰਾਈਵਰ ਭਾਈਚਾਰਾ ਵੀ ਲਵਾ ਸਕਦਾ ਤਿੰਨ ਸੌ ਸੱਠ ਕੈਮਰਾ, ਹਨਾ?
ਬਿਲਕੁਲ ਜੀ, ਸਾਲ ਦੀ ਗਾਰੰਟੀ।
ਅੱਗੇ ਭਾਜੀ ਸਾਡੇ ਬਜਟ ਤੋਂ ਬਾਹਰ ਸੀ ਇਹ ਚੀਜ਼।
ਬਿਲਕੁਲ ਜੀ, ਹੁਣ ਹਾਂਜੀ ਹਾਂਜੀ, ਵਿਦ ਸਕਰੀਨ ਆਉਂਦਾ ਸੀ ਜੀ ਇਹ।
ਪੈਂਤੀ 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 ਹਜ਼ਾਰ ਦਾ ਹੀ ਨਾ, ਪੈਂਤੀ ਚਾਲੀ ਹਜ਼ਾਰ ਦਾ ਲੱਗਦਾ ਸੀਗਾ। ਭਾਜੀ ਇਹਦੀ ਕੁਆਲਿਟੀ ਕੁਆਲਿਟੀ ਠੀਕ ਆ?
ਬਹੁਤ ਵਧੀਆ ਜੀ, ਸਾਲ ਦੀ ਗਾਰੰਟੀ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਇਹ ਨਾ ਹੋਵੇ ਕਿ ਪੈਸੇ ਘੱਟ ਵਾ ਤੇ ਐਵੇਂ।
ਨਹੀਂ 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 ਨਹੀਂ, ਸਾਲ ਦੀ ਗਾਰੰਟੀ ਹੈ ਜੀ, ਕੋਈ ਟੈਨਸ਼ਨ ਵਾਲੀ ਲੋੜ ਨਹੀਂ। ਆਰ ਡੀ ਕੰਪਨੀ ਬ੍ਰਾਂਡ ਆ ਜੀ ਸਾਡਾ। ਬਿਲਕੁਲ ਜੀ।
ਤੇ ਭਾਜੀ ਇੱਕ ਆ ਨਾ ਆ ਆ ਕੀ ਨਵਾਂ ਫੋਨ ਆ ਭਾਈ ਇਹ?
ਨਹੀਂ ਜੀ, ਇਹ ਟੱਚ ਸਕਰੀਨ ਵਾਲੀ ਆਪਣੀ ਨਈ ਚਾਬੀ ਆਈ ਹੈ, ਸਮਾਰਟ ਕੀ ਕਹਿੰਦੇ ਇਹਨੂੰ, B M W style.
ਕਿਆ ਬਾਤ ਆ, ਇਦਾਂ ਟੇਬਲ ਤੇ ਕਿਤੇ ਰੱਖੀਏ ਨਾ ਜਾ ਕੇ, ਅਗਲੇ ਨੇ ਉਹਨਾਂ ਪਤਾ ਨਹੀਂ ਕਿਹੜੀ ਮਹਿੰਗੀ ਗੱਡੀ 'ਚ ਹੈ।
ਹਾਂਜੀ।
ਹੈਂ, ਦਿਖਾਓ ਤਾਂ ਇਹ ਕੀ ਕੀ ਫੀਚਰ ਹੈ ਇਹਦੇ।
ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ, ਇਹਨੂੰ ਆਪਾਂ ਅਨਲੌਕ ਕਰਾਂਗੇ, ਇੱਥੋਂ ਲੌਕ ਕਰਾਂਗੇ, ਇੱਥੋਂ ਅਨਲੌਕ ਕਰਾਂਗੇ, ਇੱਥੇ ਡਿੱਕੀ ਖੁੱਲ ਜਾਏਗੀ, ਇੱਥੋਂ ਹੀ ਗੱਡੀ ਔਨ ਹੋ ਜਾਏਗੀ। ਜਿਹੜੇ ਗੱਡੀਆਂ 'ਚ ਇਹ ਫੀਚਰ ਆਉਂਦੇ ਕਿ ਚਾਬੀ ਤੋਂ ਗੱਡੀ ਔਨ ਹੋ ਜਾਵੇ।
ਹੂੰ ਮਤਲਬ ਫੀਚਰ ਵੀ ਹੈਗੇ ਇਹਦੇ ਵਿੱਚ ਜਿਹੜੀ ਚਾਬੀ ਆ।
ਬਿਲਕੁਲ।
ਮੈਂ ਤਾਂ ਭਾਈ ਮਾਰਕੀਟ 'ਚ ਜ਼ਿਆਦਾਤਰ ਆਹੀ ਦੇਖਿਆ ਸੀਗਾ, ਤੁਸੀਂ ਇਹ ਤੋਂ ਵੀ ਉੱਪਰ ਚੀਜ਼ਾਂ ਕੱਢਦੀਆਂ।
ਹਾਂਜੀ ਹਾਂਜੀ।
ਹੋਰ ਵੀ ਹੈਗੇ ਆ ਕੀ ਕਵਰ ਦਿਖਾਇਓ ਭਾਈ, ਮੈਂ ਦੇਖੇ ਸੀਗੇ ਉਹ ਡੱਬੇ ਜੇ ਵਿੱਚ।
ਬਿਲਕੁਲ ਜੀ, ਮੈਂ ਦਿਖਾਉਂਦਾ।
ਲੈ ਵੀ ਭਾਈ ਚੈੱਕ ਕਰੋ ਮਾੜਾ।
ਆਹ ਚੀਜ਼ ਆਈ ਹੈ ਜੀ।
ਹੈਂ, ਕਿਉਂ ਇਹ ਆ ਪ੍ਰੀਮੀਅਮ ਚੀਜ਼ਾਂ, ਪਰ ਰੇਟ ਰੇਟ ਜਾਇਜ਼ ਆ, ਹਨਾ?
ਫਿਰ ਅਲ ਬਿਲਕੁਲ, ਇਹ ਅਲਕਾਂਟਰਾ ਲੈਦਰ 'ਚ ਆਈ ਹੈ ਜੀ, ਨਵੀਂ ਆਈਟਮ।
ਆ ਵੀ ਸੋਹਣੀ ਚੀਜ਼ ਆ ਭਾਈ, ਪਰ ਆਹ ਵੱਖਰੀ ਚੀਜ਼ ਆ।
ਹਾਂਜੀ।
ਅੱਛਾ, ਆ ਇਹਦੇ ਨਾਲ ਹਨਾ ਈਅਰਿੰਗ।
ਇਹ ਨਾਲ ਕੀ ਰਿੰਗ ਹੈ ਜੀ। ਹਾਂਜੀ।
ਤੇ ਆਹ ਚੈੱਕ ਕਰੋ ਬਾਈ, ਆਹ ਆਹ ਵਾ ਮੇਨ ਚੀਜ਼, ਆਹ ਵਾ ਇਸ ਟਾਈਮ। ਇਹ ਭਾਈ ਕਿਹੜੀ ਕਿਹੜੀ ਗੱਡੀ ਨੂੰ ਲੱਗੂਗੀ?
ਇੱਦਾਂ ਦੀ ਚਾਬੀ ਬਣ ਜਾਏਗੀ। ਇਹ ਪੁਸ਼ ਬਟਨ ਗੱਡੀਆਂ ਨੂੰ ਲੱਗਦੀ ਹੈ ਜੀ।
ਅੱਛਾ, ਆ ਤੁਹਾਡੇ ਕੋਲ ਵੀ ਪੁਸ਼ ਬਟਨ ਆ ਨਾ?
ਹਾਂਜੀ ਹਾਂਜੀ, ਪੁਸ਼ ਬਟਨ ਗੱਡੀਆਂ ਨੂੰ, ਇਹ ਹਰ ਗੱਡੀ ਨੂੰ ਲੱਗ ਜਾਏਗੀ
ਹਰ ਗੱਡੀ ਨੂੰ ਜਿਹੜੀ ਪੁਸ਼ ਬਟਨ ਆ।
ਜਿਹੜੀ ਪੁਸ਼ ਬਟਨ ਆ ਗੱਡੀ। ਹਾਂਜੀ ਹਾਂਜੀ, ਇਹ ਸੱਤ ਹਜ਼ਾਰ ਰੁਪਏ ਦੀ ਆਈਟਮ ਆ ਜੀ, ਵਿਦ ਫਿਟਿੰਗ।
ਇਹ ਫਿਟਿੰਗ ਫਿਟਿੰਗ ਕਰਵਾ ਕੇ ਕਿੱਦਾਂ ਭਾਈ ਵਿੱਚ ਕਰਵਾ ਦੋਗੇ ਸਾਰਾ ਜੋ ਵੀ ਆ?
ਬਿਲਕੁਲ ਜੀ, ਵਿੱਚੇ ਫਿਟਿੰਗ ਕਰਕੇ ਦੇਵਾਂਗੇ, ਔਨ ਕਰਕੇ ਦੇਵਾਂਗੇ, ਅਤੇ ਸੱਤ ਹਜ਼ਾਰ ਰੁਪਏ ਦੀ ਆਈਟਮ ਲੱਗੇਗੀ ਜੀ ਵਿਦ ਫਿਟਿੰਗ।
ਅੱਛਾ, ਲੈ ਵੀ ਭਾਈ ਇੱਦਾਂ ਜਾ ਕੇ ਕਿਤੇ ਨਾ ਫਸਟ ਕਹਿੰਦੇ ਹੁੰਦੇ ਇੰਪ੍ਰੈਸ਼ਨ, ਜਿਹੜਾ ਫਸਟ ਇੰਪ੍ਰੈਸ਼ਨ ਹੁੰਦਾ ਨਾ ਲਾਸਟ ਇੰਪ੍ਰੈਸ਼ਨ ਹੁੰਦਾ ਵਾ।
ਸਭ ਤੋਂ ਲਾਸਟ ਹੁੰਦਾ। ਹਾਂਜੀ ਹਾਂਜੀ।
ਇੱਦਾਂ ਜਾ ਕੇ ਕਿਤੇ ਕਾਊਂਟਰ ਤੇ ਚਾਬੀ ਰੱਖਤੀ ਨਾ ਤੁਸੀਂ, ਅਗਲੇ ਨੇ ਕਹਿਣਾ ਪਤਾ ਨਹੀਂ ਕਿਹੜੀ ਮਹਿੰਗੀ ਗੱਡੀ 'ਚ ਆਇਆ ਬੰਦਾ, ਹਨਾ?
ਹਾਂਜੀ ਹਾਂਜੀ ਹਾਂਜੀ, ਪ੍ਰੀਮੀਅਮ ਚੀਜ਼ ਆ।
ਪਰ ਇਹ ਯਾਰ ਵਧੀਆ ਚੀਜ਼ਾਂ ਵਾ, ਪ੍ਰੀਮੀਅਮ ਚੀਜ਼ਾਂ ਵਾ। ਤੇ ਜੇ ਆ ਆ ਸਾਡੇ ਵਰਗਿਆਂ ਲਈ ਆ ਵਾ, ਇਹ ਵੀ ਪ੍ਰੀਮੀਅਮ 'ਚ ਆਉਂਦਾ ਵਾ।
ਹਾਂਜੀ ਹਾਂਜੀ। ਤਾਂ ਨਵਾਂ ਆਇਆ ਜੀ।
ਨਾਰਮਲ ਮਾਰਕੀਟ 'ਚ ਆ ਚੱਲਦੀ ਪਈ ਸੀਗੀ, ਪਰ ਇਹ ਤੋਂ ਵੀ ਉੱਪਰ ਚੀਜ਼ਾਂ ਆ ਗਈਆਂ ਵਾ।
ਹਾਂ।
ਤੇ ਹੋਰ ਵੀ ਬਹੁਤ ਕੁਛ ਆ ਯਾਰ, ਬਹੁਤ ਕੁਛ ਆ। ਜੇ ਤੁਸੀਂ ਦੁਕਾਨ ਤੇ ਆਉਂਗੇ ਨਾ, ਮੇਰੇ ਹਿਸਾਬ ਨਾਲ ਤੁਸੀਂ ਕੀ ਕਵਰ ਹੀ ਲੈਣ ਆਉਂਗੇ ਤੇ ਬਹੁਤ ਦੋ ਤਿੰਨ ਚੀਜ਼ਾਂ ਉਦਾਂ ਹੀ ਆਈਟਮਾਂ ਨਾਲ ਲੈ ਜਾਣੀਆਂ ਤੁਸੀਂ। ਤੇ ਆਹ ਤਾਂ ਭਾਈ ਤਿੰਨ ਸੌ ਸੱਠ ਕੈਮਰਾ ਵਾਲਾ ਆਤੀ ਕਰਾਤੀ ਛੇ ਹਜ਼ਾਰ ਦਾ ਭਾਈ ਵਾ ਯਾਰ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ। ਛੇ ਹਜ਼ਾਰ ਦਾ ਜੀ, ਬਿਲਕੁਲ ਜਾਇਜ਼ ਆ, ਸਾਲ ਦੀ ਗਾਰੰਟੀ ਆ ਅਤੇ ਕਲੈਰਿਟੀ ਵੀ ਐਚ ਡੀ ਹੋਏਗੀ।
ਐਚ ਡੀ ਕੁਆਲਿਟੀ ਵਧੀਆ ਭਾਈ ਹੋਊਗੀ।
ਬਿਲਕੁਲ ਬਿਲਕੁਲ ਜੀ, ਪਾਰਕਿੰਗ 'ਚ ਬਹੁਤ ਹੈਲਪ ਕਰਦਾ ਹੈ।
ਲੈ ਵੀ ਭਾਈ ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਨੰਬਰ ਦਿੱਤਾ ਹੋਇਆ ਵਾ।